ਆਪਾਂ ਦੇਸ਼ ਵਾਸੀ ਆ, ਆਪਾਂ ਸਾਰਿਆਂ ਨੇ ਆਪਣੇ ਸ਼ਹਿਰ 'ਚ ਆਂਢੀ ਗੁਆਂਢੀ, ਯਾਰ ਦੋਸਤ, ਰਿਸ਼ਤੇਦਾਰ, ਭੈਣ ਭਰਾ ਸਾਰਿਆਂ ਨੂੰ ਜਾਗਰੂਕ ਕਰਨਾ ਹੈ ਵੋਟਾਂ ਵਾਸਤੇ।
ਮੈਂ ਆਪਣੇ ਸਮੂਹ ਸਾਥੀਆਂ ਨੂੰ ਅਪੀਲ ਕਰਦਾ ਹਾਂ ਕਿ ਇੱਕ ਜੂਨ ਨੂੰ ਆਪਣੀ ਵੋਟ ਦਾ ਜ਼ਰੂਰ ਇਸਤੇਮਾਲ ਕਰਨ।
ਮੈਂ ਇਹੀ ਅਪੀਲ ਕਰਾਂਗਾ ਕਿ ਹਰ ਬੰਦਾ ਵੋਟਾਂ ਪਾਵੇ, ਹਰ ਕਿਸੇ ਨੂੰ ਜਾਗਰੂਕ ਕਰੇ।
ਆਪਣੇ ਵੱਲੋਂ ਆਪਣੇ ਸਾਥੀਆਂ ਨੂੰ, ਖਾਸ ਤੌਰ ਤੇ ਆਪਣੀ ਉਮਰ ਦੇ ਔਰ ਆਪਣੀ ਉਮਰ ਦੇ ਛੋਟੇ ਸਾਥੀਆਂ ਨੂੰ ਬੇਨਤੀ ਕਰਦਾ ਹਾਂ ਕਿ ਆਉਣ ਵਾਲੀ ਪਹਿਲੀ ਤਰੀਕ ਨੂੰ,
ਇੱਕ ਛੇ ਦੋ ਹਜ਼ਾਰ ਚੌਵੀ।
ਜਦੋਂ ਕਿ ਆਪਾਂ ਨੇ ਅਠਾਰ੍ਹਵੀਂ ਪਾਰਲੀਮੈਂਟ ਦੀ ਚੋਣਾਂ ਦੀ ਵੋਟਾਂ ਪੈਣੀਆਂ ਨੇ, ਸਾਰੇ ਰਲ ਮਿਲ ਕੇ, ਕੋਈ ਰਹਿ ਨਾ ਜਾਵੇ, ਵੋਟਾਂ ਪਾਓ।
ਇੱਕ ਜੂਨ ਨੂੰ ਦੋ ਹਜ਼ਾਰ ਚੌਵੀ ਨੂੰ ਆਪਣਾ ਮਤਦਾਨ ਕਰੋ।
ਪੰਜਾਬ ਕਰੇਗਾ ਵੋਟ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ।